ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਧੰਨ ਧੰਨ ਮਾਤਾ ਗੁਜਰੀ ਮਾਂ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਸ਼ਹੀਦਾਂ ਦੀ ਯਾਦ ਵਿੱਚ ਬਾਬੇ ਮੋਤੀ ਮਹਿਰੇ ਵੱਲੋਂ ਦੁੱਧ ਦੀ ਸੇਵਾ ਕੀਤੀ ਗਈ, ਜੋ ਅੱਜ ਲਹਿਰਾ ਬੇਗਾ ਟੋਲ ਪਲਾਜ਼ਾ ਧੰਨ ਧੰਨ ਬਾਬਾ ਮੱਲੋ ਰਾਮ ਜੀ ਡੇਰੇ ਵੱਲੋਂ ਦੁੱਧ ਦੀ ਸੇਵਾ ਦਾ ਲੰਗਰ ਚੱਲ ਰਿਹਾ ਹੈਗਾ। ਇਹ ਆਏ ਸਾਲ ਹੀ ਟੋਲ ਪਲਾਜ਼ੇ ਵਾਲੇ ਵਰਕਰ 25 ਦਸੰਬਰ ਨੂੰ ਦੁੱਧ ਦਾ ਲੰਗਰ ਲਾਉਂਦੇ ਹੀ ਲਾਉਂਦੇ ਆ। ਬਹੁਤ ਵਧੀਆ ਉਪਰਾਲਾ, ਬਹੁਤ ਵੱਡੀ ਸੇਵਾ ਇਹਨਾਂ ਦੀ। ਸ਼ਹੀਦਾਂ ਦੀ ਯਾਦ ਵਿੱਚ ਇਸ ਤਰ੍ਹਾਂ ਲੰਗਰ ਲੱਗਦੇ ਹੈਗੇ, ਬਹੁਤ ਵਧੀਆ ਉਪਰਾਲਾ ਹੁੰਦਾ। ਕਰੋ ਦਰਸ਼ਨ, ਵਧੀਆ ਸੇਵਾ ਕਰ ਰਹੇ ਹੈਗੇ। ਦੁੱਧ ਦੀ ਸੇਵਾ ਚੱਲ ਰਹੀ ਹੈਗੀ, ਬਹੁਤ ਵਧੀਆ ਉਪਰਾਲਾ ਹੈਗਾ। ਕਰੋ ਦਰਸ਼ਨ ਜੀ। ਸ਼ਹੀਦਾਂ ਨੂੰ ਸਮਰਪਿਤ ਦੇਖੋ ਜੀ, ਦੁੱਧ ਦਾ ਲੰਗਰ ਹੈਗਾ। ਚਾਰ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਸਦਾ ਸਾਨੂੰ ਆਪਣਾ ਇਤਿਹਾਸ ਯਾਦ ਰੱਖਣਾ ਚਾਹੀਦਾ ਗਾ। ਅੱਗੇ ਵੀ ਦਿਖਾਉਣੇ ਤੁਹਾਨੂੰ। ਆ ਜਾਓ, ਚੱਲਦੇ ਅੱਗੇ। ਆਹ ਗੁਰੂ ਕਾ ਲੰਗਰ ਹੈਗਾ, ਚੱਕ ਰਾਮ ਸਿੰਘ ਵੱਲੋਂ, ਪਿੰਡ ਵੱਲੋਂ ਵੀਰਾਂ ਨੇ ਲਵਾਇਆ। ਬਹੁਤ ਵਧੀਆ ਉਪਰਾਲਾ ਇਹ ਵੀ ਚੱਲ ਰਿਹਾ ਹੈਗਾ, ਬਹੁਤ ਵਧੀਆ ਹੈਗਾ। ਵੀਡੀਓ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।